ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਅਕਾਊਂਟੈਂਟ ਸਤੀਸ਼ ਸੈਣੀ, ਜੋ ਕਿ ਲੰਬੇ ਸਮੇਂ ਤੋਂ ਕ- ਕਰੀਬ ਪੰਦਰਾਂ ਸੋਲਾਂ ਸਾਲ ਤੋਂ ਸਕੂਲ ਦੇ ਵਿੱਚ ਸੇਵਾ ਨਿਭਾ ਰਿਹਾ ਸੀ, ਉੱਥੇ ਕਾਫੀ ਟਾਈਮ ਤੋਂ ਨੌਕਰੀ ਕਰ ਰਿਹਾ ਸੀ, ਲੇਕਿਨ ਉੱਥੇ ਕੋਈ ਵਿਵਾਦ ਹੋਇਆ ਪ੍ਰਿੰਸੀਪਲ ਦੇ ਨਾਲ। ਉੱਥੇ ਪਿਛ- ਕਈ ਮਹੀਨੇ ਪਹਿਲਾਂ ਵੀ ਹੋਇਆ ਸੀ, ਤੋਂ ਜਿਸ ਦੇ ਵਿੱਚ ਦੋਨੋਂ ਪਾਸੇ ਮੁਕੱਦਮਾ ਦਰਜ ਹੋਇਆ। ਲੇਕਿਨ ਉਸ ਦੇ ਬਾਅਦ ਹੁਣ ਕੁਝ ਦਿਨ ਤੱਕ, ਚਾਰ ਤਾਰੀਖ ਨੂੰ, ਪਿਛਲੇ ਮਹੀਨੇ ਚਾਰ ਤਾਰੀਖ ਦੇ ਕਰੀਬ ਉਸ ਦੇ ਨਾਲ ਫਿਰ ਕੋਈ ਘਟਨਾ ਹੋਈ ਹੈ। ਉਸ ਦੇ ਬਾਅਦ ਇਹ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਸੀ। ਲੋਕ ਸੜਕਾਂ ਤੇ ਮਜਬੂਰ ਹੈ, ਲੇਕਿਨ ਪੁਲਿਸ ਦੀ ਕਾਰ- ਢਿੱਲੀ ਕਾਰਗੁਜ਼ਾਰੀ ਤੋਂ ਪਰੇਸ਼ਾਨ ਹੈ। ਉਹਦਾ ਪਰਿਵਾਰ ਦੁਖੀ ਹੈ, ਕਿਉਂਕਿ ਪਰਿਵਾਰ ਦੇ ਘਰ ਦਾ ਕਮਾਉਣ ਵਾਲਾ ਚਲਾ ਗਿਆ, ਬੱਚੇ ਛੋਟੇ ਛੋਟੇ ਹੈ, ਲੇਕਿਨ ਕਥਿਤ ਜਿਹੜੇ ਆਰੋਪੀ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਰਹੀ। ਉਸੇ ਨੂੰ ਲੈ ਕੇ ਪਰਿਵਾਰਾਂ ਦੇ ਵਿੱਚ, ਲੋਕਾਂ ਵਿੱਚ ਰੋਸ ਹੈ। ਇਸ ਤਰ੍ਹਾਂ ਦੀ ਘਟਨਾਵਾਂ ਹੋਣਾ, ਕਿਸੇ ਕੀ ਕੀਮਤੀ ਜ਼ਿੰਦਗੀ ਦਾ ਜਾਣਾ, ਉਹਦੇ ਪਰਿਵਾਰ ਦੇ ਬੱਚੇ ਪਿੱਛੇ ਤੋਂ ਰੁਲ ਜਾਂਦੇ ਹੈ, ਉਹਨਾਂ ਦੇ ਲਈ ਕੌਣ ਸੰਭਾਲੇਗਾ? ਲੇਕਿਨ ਕੋਈ ਮਜਬੂਰ ਹੋ ਕੇ ਬੰਦਾ ਆਪਣੀ ਜੀਵਨ ਲੀਲਾ ਸਮਾਪਤ ਕਰਦਾ ਹੈ। ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ। ਇਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਤੱਕ ਕਥਿਤ ਜਿਹੜੇ ਆਰੋਪੀ ਗ੍ਰਿਫਤਾਰ ਨਹੀਂ ਹੁੰਦੇ, ਤਦੋਂ ਤੱਕ ਸਾਡਾ ਇਹ ਆਵਾਜਾਈ ਜਿਹੜੀ ਬੰਦ ਕੀਤੀ ਹੈ, ਸਮਾਣਾ ਪਟਿਆਲਾ ਚੰਡੀਗੜ੍ਹ ਰੋਡ ਹੈ, ਹਿਸਾਰ ਰੋਡ ਹੈ, ਇੱਥੇ ਆਵਾਜਾਈ ਠੱਪ ਕੀਤੀ ਹੈ, ਤਦੋਂ ਤੱਕ ਸਾਡਾ ਪ੍ਰਦਰਸ਼ਨ ਜਾਰੀ ਰਹਿਣਾ ਹੈ। ਉਹਦੇ ਭਰਾ ਖੜੇ ਹੈ। ਰਾਹੁਲ ਜੀ, ਕੀ ਇਹ ਮੁੱਦਾ ਹੁਣ ਕਿੱਥੇ, ਮੰਨ ਲਓ ਮਾਮਲਾ ਦਰਜ ਹੋਇਆ ਤਾਂ ਕਿੰਨੇ ਲੋਕਾਂ ਦੇ ਖਿਲਾਫ ਹੋਇਆ ਤਾਂ ਕੀ ਕਾਰਵਾਈ?
ਇਹ ਮਾਮਲਾ ਚਾਰ ਤਰੀਕ ਨੂੰ ਮਾਮਲਾ ਦਰਜ ਹੋਇਆ ਸੀਗਾ, ਪਰ ਇਹ ਮਾਮਲਾ ਉੱਥੇ ਹੀ ਖੜਿਆ ਜੀ। ਪ੍ਰਸ਼ਾਸਨ ਦੀ ਆਪਾਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਜਾਣ ਬੁੱਝ ਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਨਹੀਂ ਰਹੇ। ਪਹਿਲਾਂ ਤਿੰਨ ਤਿੰਨ ਬੰਦਿਆਂ ਦਾ ਬੰਦਿਆਂ ਦਾ ਨਾਮਜ਼ਦ ਕਰਾਇਆ ਗਿਆ ਸੀਗਾ, ਪਰ ਇੱਕ ਬੰਦੇ ਦਾ ਨਾਮਜ਼ਦ ਕੀਤਾ ਗਿਆ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਰੋਸ਼ ਹੋਇਆ ਜੀ, ਉਸ ਤੋਂ ਬਾਅਦ ਉਹਨਾਂ ਦੀ ਡੀ ਡੀ ਆਰ ਕੱਟੀ ਗਈ ਜੀ। ਪ੍ਰਸ਼ਾਸਨ ਪਹਿਲੇ ਦਿਨਾਂ ਤੋਂ ਹੀ ਉਹਨਾਂ ਦਾ ਸਾਥ ਦੇ ਰਿਹਾ ਤੇ ਪ੍ਰਸ਼ਾਸਨ ਇਹ ਗੱਲ ਕਹਿੰਦਾ ਸੀ ਕਿ ਅਸੀਂ ਇਹਨਾਂ ਦਾ ਨਾਮ ਕੱਢਣ ਵਾਸਤੇ ਹੀ ਪਾ ਰਹੇ ਹਾਂ। ਇਹ ਪ੍ਰਸ਼ਾਸਨ ਦੀ ਖੁਦ ਦੀ ਜ਼ਬਾਨੀ ਹੈ। ਆਪਾਂ ਮਜਬੂਰ ਹੋਏ ਹੋਏ ਹਾਂ, ਲੋਕਾਂ ਨੂੰ, ਲੋਕ ਪਰੇਸ਼ਾਨ ਹੋ ਰਹੇ ਨੇ। ਉਹਦਾ ਮਜਬੂਰੀ ਦਾ ਕਾਰਨ ਜੋ ਕੁਝ ਬਣ ਰਿਹਾ ਸਾਰਾ ਕੁਝ ਪ੍ਰਸ਼ਾਸਨ ਹੈ। ਪ੍ਰਸ਼ਾਸਨ ਨੂੰ ਕੱਲੀ ਕੱਲੀ ਚੀਜ਼ ਦਾ ਪਤਾ ਕਿ ਦੋਸ਼ੀ ਕਿੱਥੇ ਨੇ, ਕਿੱਥੇ ਨਹੀਂ ਨੇ, ਉਹਨਾਂ ਨੂੰ ਕੱਲੀ ਕੱਲੀ ਚੀਜ਼ ਦਾ ਪ- ਪਤਾ ਹੈ, ਪਰ ਜਾਣਬੁੱਝ ਕੇ ਪ੍ਰਸ਼ਾਸਨ ਨਹੀਂ ਦੋਸ਼ੀਆਂ ਨੂੰ ਫੜ ਰਿਹਾ।
ਜਾਂ ਅਸੀਂ ਮਜਬੂਰਨ ਹੋ ਕੇ ਮਜਬੂਰਨ ਹੋ ਕੇ ਸੜਕ ਤੇ ਉਤਰੇ ਨਾ ਮੇਰੇ ਪੁੱਤ ਨੂੰ ਇਨਸਾਫ ਮਿਲਿਆ। ਦੋ ਮੇਰੇ ਬੱਚੇ ਨੇ, ਇੱਕ ਮੇਰੀ ਪੋਤੀ, ਇੱਕ ਮੇਰਾ ਪੋਤਾ ਹੈ, ਉਹ ਸੜਕਾਂ ਤੇ ਰੁਲਦੇ ਫਿਰਦੇ ਨੇ। ਕੀ ਫਾਇਦਾ ਉਸ ਪ੍ਰਸ਼ਾਸਨ ਦਾ? ਤੇ ਪਰਸੋਂ ਚੌਥੇ ਅਸੀਂ ਚੌਂਕੀ 'ਚ ਗਏ ਸੀ, ਚੌਂਕੀ 'ਚ ਉਹਦੀ ਜ਼ਮਾਨਤ ਜਮੂਨਤ ਵਾਸਤੇ ਲਾ ਰਿਹਾ ਸੀ ਉਹ। ਉਹਨੂੰ ਕਿਹਾ ਸੀ, ਉਹਨੂੰ ਕਹਿ ਵੀ ਬਈ ਤੂੰ ਇਹ ਕਰ ਬੇਟੇ, ਤੈਨੇ ਕੀ ਮਿਲਿਆ? ਤੇਰੀ ਗੱਲਾਂ ਸਾਨੂੰ ਦੱਸੇ ਕਰਦਾ, ਸਬੂਤ ਸਾਡੇ ਕੋਲ ਕੋਈ ਨਹੀਂ ਹੈਗਾ, ਤੇਰੀ ਗੱਲਾਂ ਸਾਨੂੰ ਉਹ ਦੱਸੇ ਕਰਦਾ। ਮੰਮੀ ਮੈਨੂੰ ਟੋਰਚ ਕਰਦੇ ਨੇ, ਮੰਮੀ ਮੇਰੇ ਕੁਰਸੀ ਪਿੱਛੇ ਬੈਠਦੇ ਨੇ, ਮੰਮੀ ਮੇਰੇ ਕੋਲ ਉੱਤੇ ਕੈਮਰਾ ਲਾਉਂਦੇ ਨੇ। ਉਹਨਾਂ ਨੇ ਟੋਰਚ ਕਰ ਕਰਕੇ ਮੇਰਾ ਮੁੰਡਾ ਮਾਰਤਾ ਜੀ। ਦੇਖੋ, ਮੈਂ ਨਹੀਂ ਕਹਿੰਦੀ, ਉਹਨੇ ਉਹਨਾਂ ਦਾ ਸੱਚਾਈ ਉਗਲੀ ਤੇ ਉਹਦੇ ਗਲ 'ਚ ਫਾਂਸੀ ਦਾ ਫੰਦਾ ਪੈ ਗਿਆ। ਤੇ ਮੈਨੂੰ ਤਾਂ ਇਨਸਾਫ ਚਾਹੀਦਾ ਬਸ।
ਮੇਰੇ ਹਸਬੈਂਡ ਨੇ ਜੀ ਇਮਾਨਦਾਰੀ ਦੀ ਕੀਮਤ ਨਾ ਸਿਰਫ ਇੱਕ ਫਾਂਸੀ ਲੇਕਰ ਚੁਕਾਈ ਹੈ। ਉਹਦੀ ਕੀਮਤ ਦੀ ਕੋਈ ਕੀ ਵੈਲਿਊ ਨਹੀਂ ਲਗਾ ਸਕਦਾ। ਮੇਰੇ ਛੋਟੇ ਛੋਟੇ ਬੱਚੇ ਉਸੇ ਸਕੂਲ 'ਚ ਪੜ੍ਹਦੇ ਆ ਔਰ ਉਸੇ ਸਕੂਲ 'ਚ ਹੁਣ ਡਾ ਜਾਣ ਤੋਂ ਵੀ ਡਰਦੇ ਆ। ਮੇਰਾ ਬੇਟਾ ਆਪਣੀ ਕਲਾਸ 'ਚ ਗੁੰਮਸੁੰਮ ਗੁੰਗਾ ਹੋ ਕੇ ਬੈਠ ਕੇ ਆ ਜਾਂਦਾ ਵੀ ਪਾਪਾ ਦਿਖेंगे।
ਕੀ ਪ੍ਰਸ਼ਾਸਨ ਨੂੰ ਮਾਨ ਆਦਮ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਨਹੀਂ ਦੇਖਣਾ ਚਾਹੀਦਾ? ਸ਼ਰਮ ਆਣੀ ਚਾਹੀਦੀ ਹੈ। ਇੱਕ ਦੋ ਬੱਚਿਆਂ ਦੀ ਮਾਂ सड़क के ऊपर भीख मांग रही है। पैसे की भीख नहीं मांग रही मैं सरकार से ਕਿ ਮੈਨੂੰ ਮਦਦ ਕਰ ਦੋ, ਉਹ ਮੇਰਾ ਪਰਿਵਾਰ ਕਮਾ ਲੇਗਾ ਮੇਰੇ ਲਈ। ਲੇਕਿਨ ਮੇਰੇ ਜਿਹੜੇ ਪਤੀ ਦੇ ਕਾਤਿਲ ਹੈ, ਨੀਤੂ ਦੇਵਗਨ, ਸ਼ੰਕਰ ਜਿੰਦਲ, ਭਰਤ ਭੂਸ਼ਣ, ਉਹਦੇ ਜਿਹੜੇ ਸਾਥੀ ਹੈ, ਤਿੰਨਾਂ ਨੂੰ ਸਲਾਖਾਂ ਦੇ ਪਿੱਛੇ ਡਾਲੋ। ਉਹਨੇ ਕੀ ਕੀਤਾ? ਸਿਰਫ ਇੱਕ ਘਪਲਾ ਹੀ ਫੜਿਆ ਸੀ ਨਾ, ਉਹਦੀ ਇਮਾਨਦਾਰੀ ਦੀ ਕੀਮਤ ਉਹਨੇ ਫਾਹਾ ਲੈ ਕੇ ਚੁਕਾਈ ਹੈ। ਨੀਤੂ ਦੇਵਗਨ ਆਜ ਵੀ ਖੁੱਲੇਆਮ ਸ਼ਰੇਆਮ ਘੁੰਮ ਰਹੀ ਹੈ ਔਰ ਜਿਹੜੇ ਉਹਦੇ ਸਾਥੀ ਹੈ ਸ਼ੰਕਰ ਜਿੰਦਲ, ਭਰਤ ਭੂਸ਼ਣ, ਉਹਨਾਂ ਨੂੰ ਸਾਰਾ ਕੁਝ ਪਤਾ ਹੈ ਕਿ ਉਹ ਕਿੱਥੇ ਆਉਣੀ ਹੈ, ਕਿੱਥੇ ਨਹੀਂ ਆਉਣੀ ਹੈ। ਕਿਉਂ ਉਹਨਾਂ ਨੂੰ ਕੁਝ ਨਹੀਂ ਕਰ ਸਕਦੇ? ਸਾਰਾ ਕੁਝ ਉੱਪਰ ਤੱਕ ਕਰਪਟਡ ਹੈ। ਜੇ ਅਣਮਿੱਥੇ ਸਮੇਂ ਲਈ ਜਿਵੇਂ ਮੇਰਾ ਪਰਿਵਾਰ ਕਹੂਗਾ, ਮੈਂ ਆਪਣੇ ਪਰਿਵਾਰ ਦੇ ਨਾਲ ਚੱਲੂੰਗੀ। ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ, ਮੇਰੇ ਛੋਟੇ ਛੋਟੇ ਬੱਚਿਆਂ ਨੂੰ ਇਨਸਾਫ ਦੀ ਭੀਖ ਨਹੀਂ ਮਿਲਦੀ, ਮੈਂ ਇੱਥੇ ਹੀ ਬੈਠੀ ਹਾਂ।
ਅਸੀਂ ਪਿਛਲੇ ਵਾਰੀ ਵੀ ਰੋਡ ਤੇ ਜਦੋਂ ਲਾਇਆ ਸੀ, ਉਦਣ ਵੀ ਆਏ ਸੀਗੇ, ਸਾਡੇ ਤੱਕ ਪਹੁੰਚ ਕੀਤੀ। ਚਲੋ ਆਪਣਾ ਤਾਂ ਕੰਮ ਹੀ ਆ ਕਿ ਜ਼ੁਲਮ ਦੇ ਖਿਲਾਫ ਬੋਲਣਾ, ਪਰ ਇੱਕ ਧਰਨਾ ਨਹੀਂ ਉਰੇ ਲੱਗਿਆ, ਨਿਆਲ ਵੀ ਲੱਗਿਆ ਹੋਇਆ ਉੱਥੇ ਲਾਸ਼ਾਂ ਹਾਂ ਮੋੜ ਤੇ ਰੋਡ ਤੇ ਪਈਆਂ ਨੇ।
ਹਾਂ, ਮੈਂ ਉੱਥੇ ਜਾ ਕੇ ਆਇਆ।
ਮਤਲਬ ਹੁਣ ਪਟਿਆਲਾ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਪਿਆ ਹਲੇ ਤੱਕ। ਚਲੋ ਇਨਸਾਫ ਦੇਣਾ ਨਾ ਦੇਣਾ, ਕੋਈ ਐਸਪੀ, ਕੋਈ ਡੀਐਸਪੀ, ਕੋਈ ਸੀਨੀਅਰ ਅਧਿਕਾਰੀ ਪਤਾ ਲੈਣ ਵੀ ਨਹੀਂ ਆਇਆ। ਬੇਸ਼ਰਮੀ ਦਾ ਦੇਖੋ ਕਿ ਕਿੱਡੀ ਆ। ਚਲੋ ਠੀਕ ਹੈ, ਤੁਹਾਨੂੰ ਨਹੀਂ ਅਸੀਂ ਮੰਨਦੇ ਵੀ ਨਹੀਂ ਫੜਿਆ ਗਿਆ ਹੋਣਾ, ਕਿਤੇ ਦੂਰ ਭੱਜ ਗਈ ਦੁਰਾਡੇ, ਕਿਤੇ ਯੂਪੀ ਵਗੈਰਾ, ਪਰ ਤੁਸੀਂ ਤਾਂ ਉਰੇ ਸਾਡੇ ਲਾਗੇ ਕੁਛ ਆ ਕੇ ਸੱਚਾਈ ਦੱਸੋ। ਕਹਿਣ ਦਾ ਮਤਲਬ ਹੀ ਇੰਨੇ ਢੀਠ ਹੋ ਗਏ ਜਿਹੜੇ ਲੋਕਾਂ ਦੀ ਕਮਾਈ ਤੋਂ ਤਨਖਾਹਾਂ ਲੈ ਰਹੇ ਲੋਕ, ਇੱਥੇ ਸੜੀ ਪਈ ਆ। ਪਰ ਅਸੀਂ ਓਨਾ ਚਿਰ ਤੱਕ ਇਹਨਾਂ ਦੇ ਨਾਲ ਆ ਜਿੰਨਾ ਚਿਰ ਉਹ ਫੜ ਕੇ ਉਹਨੂੰ ਜੇਲ੍ਹ 'ਚ ਨਹੀਂ ਦਿੰਦੇ।
ਸ਼੍ਰੀਮਾਨ ਜੀ, ਦੇਖੋ, ਵਿਚਾਰੇ ਦੇ ਪ- ਪਰਿਵਾਰ ਵਿਲਕਦਾ ਫਿਰਦਾ ਹੈ, ਪਰ ਪ੍ਰਸ਼ਾਸਨ ਸੁ- ਕੁੰਭ ਦੀ ਨੀਂਦ ਸੁੱਤਾ ਪਿਆ ਹੈ। ਇਹਨਾਂ ਨੂੰ ਕਈ ਵਾਰੀ ਕਹਿ ਕੇ ਤੇ ਮੁੜ ਕੇ ਗ੍ਰਿਫ- ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ। ਇਸ ਕਰਕੇ ਇਹ ਅਸੀਂ ਗਏ ਸੀ ਪਰਸੋਂ ਚੌਥੇ, ਡੀਐਸਪੀ ਸਾਹਿਬ ਨੂੰ ਮਿਲੇ ਸੀ, ਪਰ ਡੀਐਸਪੀ ਸਾਹਿਬ ਉਹ ਕੋਈ ਗੁੰਗੇ ਜਿਹੇ ਹੋ ਗਏ, ਉਹਨਾਂ ਨੇ ਬੋਲਿਆ ਨਹੀਂ ਕੁਛ, ਕਿਉਂਕਿ ਉਹਦੇ ਵੱਸ ਦੀ ਗੱਲ ਨਹੀਂ, ਉੱਤੋਂ ਖਾਨੀ ਕਿੰਨਾ ਕੁ ਪ੍ਰੈਸ਼ਰ ਪਿਆ ਹੋਇਆ ਹੈ।
ਮੈਨੇ ਵੀ ਬਾਰਾਂ ਸਾਲ ਪਬਲਿਕ ਸਕੂਲ ਜੋਬ ਕੀਤੀ ਹੈ ਜੀ। ਮੇਰਾ ਵੀ ਉੱਥੇ ਕੇਸ ਚੱਲ ਰਿਹਾ। ਪੰਜ ਸਾਲ ਹੋ ਗਏ ਪਿਛਲੇ ਮੈਨੂੰ ਇਲੀਗਲ ਤਰੀਕੇ ਨਾਲ ਸਸਪੈਂਡ ਕੀਤਾ ਸੀ ਜੀ ਇਹਨਾਂ ਨੇ। ਉਸ ਟਾਈਮ ਵੀ ਮੈਨੇ ਕਿਹਾ ਕਿ ਮੇਰੇ ਨਾਲ ਕੋਈ ਟੀਚਰ ਲੱਗੇ, ਕੋਈ ਸਟਾਫ ਲੱਗੇ, ਪਰ ਨਹੀਂ ਕਿਸੇ ਨੇ ਸਾਥ ਦਿੱਤਾ। ਹੁਣ ਤਾਂ ਐਟਲੀਸਟ ਸਟਾਫ ਨੂੰ ਵੀ ਜਾਗਣਾ ਚਾਹੀਦਾ ਜੀ। ਮੇਰੀ ਰਿਕੁਐਸਟ ਹੈ ਪਬਲਿਕ ਸਕੂਲ ਦੇ ਸਟਾਫ ਨੂੰ ਵੀ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਹੁਣ ਤਾਂ ਆਪਣੀ ਜ਼ਮੀਰ ਨੂੰ ਜਗਾ ਲਓ। ਇੱਕ ਬੰਦੇ ਦੀ ਜਾਨ ਚਲੀ ਗਈ ਹੈ, ਹੁਣ ਤਾਂ ਐਟਲੀਸਟ ਆਪਣਾ ਸਿਰਫ ਪੈਸੇ ਤੱਕ ਮਤਲਬ ਨਾ ਰੱਖੋ ਵੀ ਸਾਨੂੰ ਸਿਰਫ ਤਨਖਾਹ ਚਾਹੀਦੀ ਹੈ, ਇਨਸਾਨੀਅਤ ਵੀ ਜ਼ਿੰਦਾ ਰੱਖੋ ਆਪਣੇ ਅੰਦਰ।
ਮੁੱਖ ਦੋਸ਼ੀ ਇੱਕ ਸੀ ਨੀਤੂ ਦੇਵਗਨ, ਜਿਨ੍ਹਾਂ ਦੀ ਅਸੀਂ ਜ਼ਮਾਨਤਾਂ ਸੈਸ਼ਨ ਕੋਰਟ ਤੋਂ ਅਤੇ ਹਾਈ ਕੋਰਟ ਤੋਂ ਅਸੀਂ ਰੱਦ ਕਰਾਤੀਆਂ, ਉਹ ਹਜੇ ਵੀ ਫਰਾਰ ਹਨ ਅਤੇ ਸਾਡੀਆਂ ਪੁਰਜ਼ੋਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਅਤੇ ਜਿਹੜੀ ਤਫਤੀਸ਼ ਹੈ ਉਹ ਸੀ ਆਈ ਏ ਪਟਿਆਲਾ ਨੂੰ ਮਾਰਕ ਹੋ ਗਈ ਹੈ ਅਤੇ ਅਸੀਂ ਵੈਸੇ ਵੀ ਉਹਨਾਂ ਪਿੱਛੇ ਲੱਗੇ ਹਾਂ। ਜਦ ਵੀ ਸਾਨੂੰ ਕੋਈ ਸੁਰਾਗ ਮਿਲਿਆ, ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
और किसी की जमानत भी हुई है ਇਸ ਦੇ ਵਿੱਚ ਕੇਸ?
ਇਹਨਾਂ 'ਚ ਦੋ ਹੋਰ ਦੋਸ਼ੀ ਜਿਹੜੇ ਪਰਿਵਾਰ ਨੇ ਆਪਦੇ ਬਿਆਨਾਂ ਹੇਠ ਲਿਖਾਏ ਸੀ, ਜਿਹੜੇ ਕਿ ਨਾ ਹੀ ਉਹਨਾਂ ਦੇ ਸੁਸਾਈਡ ਨੋਟ ਦੇ ਵਿੱਚ ਸੀਗੇ ਸਤੀਸ਼ ਸੈਣੀ ਜੀ ਦੇ, ਅਤੇ ਨਾ ਹੀ ਉਹਨਾਂ ਨੇ ਜਿਹੜੀ ਰਿਕਾਰਡਿੰਗ ਪਾਈ ਸੀ ਰਾਹੁਲ ਨੂੰ, ਉਸੇ ਵਿੱਚ ਵੀ ਨਹੀਂ ਸੀਗੇ। ਬਟ ਇਹਨਾਂ ਪਰਿਵਾਰ ਨੂੰ ਸ਼ੰਕਾ ਸੀ ਵੀ ਉਹਨਾਂ ਨੇ ਦਬਾਅ ਪਾਇਆ ਉਸ 'ਤੇ, ਅਤੇ ਉਹ ਉਹਨਾਂ 'ਚੋਂ ਦੋ ਬੰਦਿਆਂ ਦਾ ਨਾਮ ਇਹਨਾਂ ਲਿਖਾ ਕੇ ਪਰਚੇ 'ਚ ਐਡ ਕਰਾਏ ਸੀ। ਉਹਨਾਂ 'ਚੋਂ ਇੱਕ ਬੰਦੇ ਦੀ ਬੇਲ ਹੋਈ ਸੀ ਸੈਸ਼ਨ ਕੋਰਟ 'ਚੋਂ, ਅਤੇ ਉਹਨਾਂ ਦਾ ਨਾਮ ਸ਼ੰਕਰ ਜਿੰਦਲ ਜੀ ਹੈ। ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.